ਮੰਮੀ ਜੀ ਮੈਨੂੰ ਕੱਲ੍ਹ ਹੀ ਸੱਦਿਆ ਜੇ ਫੋਨ ਕਰਕੇ।
ਵੇ ਸੱਦਣਾ ਹੀ ਸੀ ਇੱਥੇ ਤਾਂ ਨੇਰੀ ਆ ਗਈ ਉਹ ਉਹ ਕਹਿਣ ਡਈ ਆ ਕਿ ਦੁਕਾਨ ਦੱਸੋ ਤੁਹਾਡੀ ਦੁਕਾਨ ਕਿੱਥੇ ਮੈਂ ਦੁਕਾਨ ਵੇਖਣੀ ਆ ਹੁਣ ਦੱਸ ਦੁਕਾਨ ਕਿਹੜੀ ਦੱਸਾਂਗੇ?
ਕਿਹੜੀ ਕਿਹੜੀ ਦੁਕਾਨ? ਦੁਕਾਨ ਹੋਊਗੀ ਤਾਂ ਦੱਸੂਗਾ ਕੋਈ। ਕਿਹੜੀ ਦੁਕਾਨ ਦੱਸਣੀ ਉਹਨੂੰ ਹੁਣ?
ਵੇ ਭਰਾਵਾ ਮੈਂ ਤਾਂ ਕਹਿਤਾ ਸੀ ਉਧਰ ਵਾਲੇ ਪਾਸੇ ਸੀਵਰ ਪੁੱਟਿਆ ਹੋਇਆ ਏ ਨਾ ਜਾਵੀਂ। ਇਹ ਹੁਣ ਕਹਿਣ ਡਈ ਮੈਨੂੰ ਦੁਕਾਨ ਦਾ ਐਡਰੈਸ ਤਾਂ ਉਹ ਮੈਂ ਪਹੁੰਚਣਾ ਦੁਕਾਨ ਤੇ।
ਤੇ ਫੇਰ ਹੁਣ ਕਿੱਦਾਂ ਟਾਲਾਂਗੇ ਇਹਨੂੰ ਹੁਣ?
ਇਹ ਹੁਣ ਤੂੰ ਵੇਖ ਨਾ ਇਹ ਬਹੁਤੀ ਚਲਾਕ ਹੀ ਵੈਸੇ।
ਉਹਨੂੰ ਕਹਿ ਰਿਹਾ ਕਿ ਸੀਵਰ ਪੁੱਟਿਆ ਨਾ ਸੀਵਰ ਤੋਂ ਬਾਅਦ ਸੜਕ ਦਾ ਕੰਮ ਚੱਲਣਾ ਵਾ। ਹਜੇ 15 20 ਦਿਨ ਲੱਗ ਜਾਣੇ ਆ ਫਿਰ ਉਹਨੇ ਚ ਉਹਨੂੰ ਵੇਖ ਲਾਂਗੇ।
ਵੇਖ ਲੈ ਤੇ ਬਾਅਦ ਚ ਕਿੱਥੋਂ ਆ ਜਾਣੀ ਆ ਉੱਤੋਂ ਟਪਕ ਪੈਣੀ ਆ।
ਉਹ ਬਾਅਦ ਚ ਬਾਅਦ ਚ ਸੋਚਾਂਗੇ ਕੀ ਕਰਨਾ ਵਾ।
ਵੇ ਹੁਣ ਤੂੰ ਦੱਸ ਉਹ ਮਗਰ ਪੈ ਗਈ ਓ ਢੀਠ ਹੀ ਮੈਂ ਕਰਨੀ ਇੰਨੀ ਕੁ ਢੀਠ ਆ ਨਾ ਕੋਈ ਹਿਸਾਬ ਨਹੀਂ ਹਾਂ।
ਮੇਰੀ ਗੱਲ ਸੁਣੋ ਤੁਸੀਂ 15 20 ਦਿਨ ਤੇ ਕੱਢੋ ਇੰਨੇ ਦਿਨ ਕੱਢੋ ਬਾਅਦ ਚ ਮੈਂ ਵੇਖਣਾ ਕੀ ਕਰਨਾ ਵਾ।
ਹਾਂ।
ਕੋਈ ਨਾ ਕੋਈ ਸਕੀਮ ਲਾਵਾਂਗੇ ਹੀ।
ਤੇਜ਼ ਬੜੀ ਓ। ਵਿਮਲ ਨੂੰ ਜੋ ਕਹੀਦਾ ਸੀ ਨਾ ਉਹ ਮੰਨ ਜਾਂਦੀ ਸੀ ਪਰ ਇਹ ਏਡੀ ਢੀਠ ਹੀ ਇਹ ਮੰਨਦੀ ਨਹੀਂ ਕੋਈ ਗੱਲ ਪਿਓ ਦੇ ਪਿਓ ਨੂੰ ਫੜਦੀ ਅੱਗੋਂ
ਕੋਈ ਗੱਲ ਨਹੀਂ ਉਹ ਤੇਜ਼ ਆ ਨਾ ਤੇ ਘੱਟ ਤੇਜ਼ ਨਹੀਂ। ਮੈਂ ਨਾ ਇੱਕ ਸਕੀਮ ਸੋਚੀ ਆ ਤੁਹਾਨੂੰ ਮੈਂ ਬਾਅਦ ਚ ਦੱਸੂਗਾ। ਕੋਈ ਨਹੀਂ ਕਰ ਲਾਂਗੇ ਇੰਤਜ਼ਾਮ।
ਵੇ ਦੱਸ ਦੇ ਮੈਨੂੰ ਇਹ ਨਾ ਹੋਵੇ ਸਾਡੀ ਸਕੀਮ ਧਰੀ ਧਰਾਈ ਰਹਿ ਜਾਵੇ।
ਮੈਂ ਨਾ ਮੇਰੇ ਦੋਸਤ ਦੀ ਇੱਕ ਦੁਕਾਨ ਬੰਦ ਪਈ ਆ।
ਹਾਂ।
ਉਹਨੂੰ ਮੈਂ ਤਰਲਾ ਮਿੰਤ ਮਾਰ ਲੂੰਗਾ ਵੀ ਭਰਾਵਾ ਮੈਨੂੰ 15 20 ਦਿਨ ਵਾਸਤੇ ਦੁਕਾਨ ਖੋਲ ਲੈਣ ਦੇ ਉਹ ਵਿਖਾ ਦਾਂਗੇ ਉਹਨੂੰ
ਹਾਂ। ਅੱਛਾ ਤੇ ਸਮਾਨ ਕਿੱਥੋਂ ਲੈ ਕੇ ਆਣਾ ਈ? ਸਮਾਨ ਹੋਊਗਾ ਤੇ ਵਿੱਚ ਵਿਕਾਵਾਂਗੇ।
ਉਹ ਸਮਾਨ ਵੀ ਕਰ ਲਾਂਗੇ ਜੇ ਦੁਕਾਨ ਕਰਾਂਗੇ ਤੇ ਸਮਾਨ ਵੀ ਕੁਝ ਨਾ ਕੁਝ ਕਰ ਹੀ ਲਵਾਂਗੇ ਮਾੜਾ ਮੋਟਾ।
ਰਾਜੂ ਇੰਜ ਕਰ ਤੂੰ ਨਾ ਮਹੀਨੇ ਕੁ ਵਾਸਤੇ ਕਿਸੇ ਦੁਕਾਨ ਤੇ ਲੱਗ ਜਾ।
ਮੰਮੀ ਜੇ ਕੇ ਦੁਕਾਨ ਤੇ ਲੱਗੂਗਾ ਤੇ ਮਾਲਕ ਦੱਸੂਗਾ ਨਹੀਂ ਮੇਰੇ ਕੋਲ ਕੰਮ ਕਰਦਾ ਉਹ।
ਲੈ ਮਾਲਕ ਨੂੰ ਵੈਸੇ ਇੱਕ ਦਿਨ ਜਿ- ਹਾਂ ਜਾਂ ਇੰਜ ਕਰ ਲੱਗ ਜਾ। ਜਿੱਦਣ ਮਾਲਕ ਕਿਤੇ ਇੱਧਰ ਉੱਧਰ ਹੋਇਆ ਨਾ ਉਸੇ ਵੇਲੇ ਤੂੰ ਸ਼ੰਮੀ ਨੂੰ ਫੋਨ ਕਰ ਦੇ ਕਿ ਆਜੋ ਅੱਜ ਦੁਕਾਨ ਵੇਖ ਲਓ ਵੇਖ ਲਾ।
ਹੂੰ। ਚੱਲ ਕੋਈ ਗੱਲ ਨਹੀਂ ਲਾਉਂਦੇ ਆ ਸਕੀਮ ਕੋਈ ਨਾ ਕੋਈ 15 20 ਦਿਨ ਤੇ ਰੋਕੋ ਉਹਨੂੰ ਫਿਰ ਕੋਈ ਨਾ ਕੋਈ ਇੰਤਜ਼ਾਮ ਕਰਾਂਗੇ ਤੇ ਫੇਰ ਹੀ ਹੈ ਨਾ। ਫਿਰ ਵੇਖ ਲਾਂਗੇ
ਚਲ ਠੀਕ ਆ ਪੁੱਤ ਉਹਦੀਆਂ ਗੱਲਾਂ ਦਾ।
ਹੂੰ।
ਰ- ਉਹ ਤਾਂ ਕਹਿੰਦੀ ਮੈਂ ਦੁਕਾਨ ਵੇਖਣ ਜਾਣਾ ਹੈਗਾ।
ਆਹ ਕੋਈ ਨਹੀਂ ਵਿਖਾ ਦਾਂਗੇ ਦੁਕਾਨ ਕੋਈ ਗੱਲ ਨਹੀਂ ਹਜੇ ਨਾ ਕੰਮ ਚੱਲਣ ਦਿਆ ਸ਼ੰਮੀ ਤੇ ਸੀਵਰ ਦਾ।
ਹੈ ਮੈਂ ਦੁਕਾਨ ਦੀ ਗੱਲ ਕਰਨ ਡਈ ਸੀ।
ਤੇ ਮੁੜ ਕੇ ਸੜਕ ਪੈਣੀ ਹੈ।
ਕੋਈ ਗੱਲ ਨਹੀਂ ਭਾਜੀ ਥੋੜੇ ਦਿਨਾਂ ਨੂੰ ਚੱਲ ਜਾਂਗੇ।
15 20 ਦਿਨ ਲੱਗ ਜਾਣੇ ਅਜੇ ਮਹੀਨਾ ਵੀ ਲੱਗ ਸਕਦਾ
ਵੈਸੇ ਸੀਵਰ ਪੈਂਦੇ ਪਏ ਲੰਘਣ ਨੂੰ ਜਗ੍ਹਾ ਤੇ ਹੋਣੀ ਆ ਪਰ ਚਲੋ ਕੋਈ ਗੱਲ ਨਹੀਂ ਦੋ ਚਾਰ ਦਿਨ ਤੱਕ ਚੱਲ ਜਾਂਗੇ ਆਪਾਂ।
ਹੂੰ। ਉਹ ਬਾਅਦ ਚੋਂ ਸੜਕ ਵੀ ਪੁੱਟੀ ਹੈ ਨਾ ਸੜਕ ਵੀ ਪੈਣੀ ਹੈ ਨਾ ਸੀਵਰ ਤੋਂ ਬਾਅਦ
ਮੰਮੀ ਜੀ ਮੇਰੀ ਗੱਲ ਸੁਣੋ।
ਹਾਂ ਹਾਂ ਪੁੱਤ।
ਉਹ ਮੈਂ ਤੁਹਾਨੂੰ ਆਪਣਾ ਗਹਿਣਾ ਫੜਾਇਆ ਸੀ ਨਾ ਉਹ ਮੈਨੂੰ ਦੇ ਦਿਓ।
ਹਾਂ
ਤੁਹਾਨੂੰ ਪਤਾ ਹੀ ਆ ਕਿ ਹੁਣ ਮਨਜੀਤ ਦਾ ਵਿਆਹ ਆਉਣ ਡਿਆ ਮਾਸੀ ਦੇ ਮੁੰਡੇ ਦਾ ਤੇ ਉਹ ਮੈਂ ਸੂਟ ਕੱਢ ਕੇ ਵੇਖਣਾ ਸੀ ਕਿ ਕਿਹਦੀ ਕਿਹਦੀ ਮੈਚਿੰਗ ਹੁੰਦੀ ਆ ਤੇ ਨਹੀਂ ਤੇ ਫਿਰ ਮੰਮੀ ਕਹਿੰਦੇ ਸੀ ਮੈਂ ਹੋਰ ਬਣਾਦਾ ਥੋੜਾ ਬਹੁਤਾ ਤੈਨੂੰ। ਤੇ ਉਹ ਮੈਨੂੰ ਗਹਿਣਾ ਦੇ ਦਿਓ ਜਿਹੜਾ ਤੁਸੀਂ ਲੋਕਰ 'ਚ ਜਮ੍ਹਾਂ ਕਰਾਇਆ ਵਾ। ਉਹ ਕਢਾ ਦਿਓ।
ਰਾਜੂ ਉਹ ਜਿਹੜਾ ਮੈਂ ਤੈਨੂੰ ਫੜਾਇਆ ਸੀ ਕਿ ਲੋਕਰ 'ਚ ਜਮ੍ਹਾਂ ਕਰਵਾ
ਉਹ ਜਮਾ ਕਰਾਇਆ ਵਾ ਮੰਮੀ ਉਹ 31 ਮਾਰਚ ਆ ਗਈ ਹੈ ਨਾ 31 ਮਾਰਚ ਕਰਕੇ ਨਾ ਮੈਨੇਜਰ ਕਹਿੰਦਾ ਵੀ ਅਪ੍ਰੈਲ ਦੇ ਵਿੱਚ ਹੀ ਤੁਹਾਨੂੰ ਸਭ ਕੁਝ ਮਿਲਣਾ ਹੁਣ। 31 ਮਾਰਚ ਕਰਕੇ ਉਹਨਾਂ ਨੇ ਨਹੀਂ ਖੋਲ ਕੇ ਦੇਣਾ ਹੁਣ ਕੁਝ ਵੀ। ਕਹਿੰਦੇ 31 ਮਾਰਚ ਤੋਂ ਬਾਅਦ ਹੀ ਦੇਵਾਂਗੇ ਸਾਰਾ ਹਿਸਾਬ ਕਿਤਾਬ।
ਲੈ ਪੁੱਤ
ਪਰ ਮੰਮੀ ਜੀ ਮੈਂ ਤੇ ਵਿਆਹ ਤੇ ਪਾਉਣਾ ਹੈ ਨਾ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ।
ਲੈ ਪੁੱਤ ਤੇਰਾ ਵੱਡਾ ਵੀਰ ਜੂ ਕਹਿਣ ਡਿਆ 31 ਮਾਰਚ ਤੱਕ ਕੁਝ ਨਹੀਂ ਹੋ ਸਕਣਾ।
ਤੇ ਇੰਜ ਕਰ ਆ 50 50 ਰੁਪਏ ਸੈੱਟ ਕਰਾਏ ਤੇ ਮਿਲਦੇ ਆ। ਤੂੰ ਗੱਲ ਕਰ ਸੂਟ ਕੱਢ ਜਿਹੜਾ ਮਰਜ਼ੀ ਰੰਗ ਦਾ ਮੈਚ ਕਰਕੇ ਲਿਆ ਦਿੰਦੀ।
ਆਹੋ ਇਹਨੂੰ ਬਾਜ਼ਾਰੋਂ ਲਿਆ ਦੋ ਸੈੱਟ ਕੋਈ ਨਾ ਕੋਈ।
ਨਾਲੇ ਨਾ ਅੱਜ ਕੱਲ ਸਮਾਂ ਨਹੀਂ ਸੋਨਾ ਪਾਉਣ ਦਾ।
ਹਾਂ ਵੀ ਤੈਨੂੰ ਪਤਾ ਹੀ ਹੈ ਕਿੰਨੀਆਂ ਚੋਰੀਆਂ ਚਕਾਰੀਆਂ ਹੁੰਦੀਆਂ।
ਆਹੋ।
ਮੰਮੀ ਜੀ ਮੈਂ ਆਰਟੀਫਿਸ਼ਲ ਕਿਉਂ ਪਾਵਾਂ ਜਦੋਂ ਮੇਰੇ ਕੋਲ ਇੰਨੇ ਗਹਿਣੇ ਪਏ ਹੋਏ ਆ।
ਲੈ।
ਨਾਲੇ ਮੰਮੀ ਜੀ ਨੇ ਗੁੱਸੇ ਹੋਣਾ ਵਾ ਉੱਥੇ, ਮਾਸੀ ਦੇ ਮੁੰਡੇ ਦਾ ਤੇ ਵਿਆਹ ਵਾ, ਮਾਸੀ ਨੇ ਕਹਿਣਾ ਤੇਰੇ ਕੋਲ ਗਹਿਣਾ ਨਹੀਂ ਹੈਗਾ, ਇਹਨਾਂ ਤੇ ਤੇਰੀ ਮਾਂ ਨੇ ਹੀ ਪਾਇਆ ਤੈਨੂੰ।
ਤੇ ਉਹਨਾਂ ਨੂੰ ਸ਼ੰਮੀ ਕੌਣ ਦੱਸੂਗਾ ਆਰਟੀਫਿਸ਼ਲ ਦਾ ਪਤਾ ਥੋੜਾ ਲੱਗਦਾ ਅੱਜ ਕੱਲ ਕੋਈ ਵੀ ਅਸਲੀ ਹੈ ਕਿ ਨਕਲੀ ਹੈ।
ਮੇਰੀ ਗੱਲ ਸੁਣ।
ਭਾਜੀ ਮੇਰੀ ਮੰਮੀ ਨੂੰ ਪਤਾ ਨਹੀਂ ਆ ਕਿ ਉਹਨਾਂ ਨੇ ਕਿਹੜਾ ਕਿਹੜਾ ਗਹਿਣਾ ਪਾਇਆ ਮੈਨੂੰ, ਇਹ ਦੱਸਿਓ।
ਆਹੇ ਮੰਮੀ ਨੂੰ ਸਮਝਾ ਦੇ ਨਾ ਤੂੰ।
ਮਾਸੀ ਜੀ ਨੂੰ ਵੀ ਸਾਰਾ ਪਤਾ ਵਾ।
ਮੰਮੀ ਨੂੰ ਸਮਝਾ ਦੀ ਹਾਂ ਵੀ 31 ਮਾਰਚ ਤੱਕ ਨਹੀਂ ਕਹਿਣਾ ਨਿਕਲ ਮੰਮੀ ਦੱਸ ਦੀ।
ਇੱਕ ਮਿੰਟ ਗੱਲ ਸੁਣ, ਮੇਰੀ ਗੱਲ ਸੁਣ। ਉੱਥੇ ਕਿਹੜਾ ਕਿਸੇ ਨੇ ਫੜ ਕੇ ਵੇਖਣਾ? ਉੱਥੇ ਕਾਰਡਾਂ ਦੇ ਪਿੱਛੇ ਲਿਖਦਾ ਨੇ ਸੋਨੇ ਸੇ ਕਮ ਨਹੀਂ ਖੋ ਜਾਏ ਤੋ ਗਮ ਨਹੀਂ। ਐਸ ਕਰਕੇ ਗਵਾਚ ਜੂਗਾ ਕੋਈ ਟੈਨਸ਼ਨ ਲੈਣ ਦੀ ਤੇ ਲੋੜ ਨਹੀਂ ਹੈਗੀ।
ਭਾਜੀ ਨਾਲੇ 31 ਮਾਰਚ ਤੱਕ ਗਹਿਣਾ ਕਿਉਂ ਨਹੀਂ ਮਿਲਣਾ? ਮੇਰੀ ਸਮਝ ਤੋਂ ਤੇ ਬਾਹਰ ਨਹੀਂ ਆ ਚੀਜ਼ਾਂ।
ਉਹ ਤੈਨੂੰ ਨਹੀਂ ਨਾ ਪਤਾ ਇਹ ਗੱਲਾਂ ਦਾ।
ਮੇਰੀ ਗੱਲ ਸੁਣੋ, ਬੈਂਕ ਤੇ ਖੁੱਲਦੇ ਹੀ ਪਏ ਆ ਨਾ, ਤੇ ਗਹਿਣਾ ਕਿਉਂ ਨਹੀਂ ਦੇਣਗੇ ਉਹ ਫਿਰ?
ਓਏ ਉਹ ਬੈਂਕ ਦਾ ਕਲੋਜ਼ਿੰਗ ਹੁੰਦੀ ਆ ਜਿੰਨੇ ਖਾਤੇ ਹੁੰਦੇ ਆ, ਸਾਰੇ ਕਲੋਜ਼ ਕਰਦੇ ਆ।
ਹਾਂ ਨਾ ਪੁੱਤ ਹੈ ਨਾ।
ਤੁਸੀਂ ਮੈਨੂੰ ਦੱਸ ਦਿਓ, ਕੱਲ ਮੈਂ ਟਰਾਈ ਕਰ ਆਉਂਦੀ ਆ ਅਮਨ ਨੂੰ ਨਾਲ ਲੈ ਕੇ।
ਹਾਂ ਸ਼ੰਮੀ ਆ ਠੀਕ ਆ ਤੂੰ ਲੈ ਲਾ ਇਹਨਾਂ ਕੋਲ ਲੋਕਰ ਦਾ ਨੰਬਰ ਤੇ ਆਪਣੇ ਆਪ ਹੀ ਵੇਖ ਆ ਜਾ ਕੇ।
ਹਾਂਜੀ ਭਾਜੀ, ਤੁਸੀਂ ਮੈਨੂੰ ਦੱਸ ਦਿਓ ਮੰਮੀ ਜੀ, ਮੈਂ ਕੱਲ ਜਾ ਕੇ ਵੇਖੂੰਗੀ।
ਨਹੀਂ ਤੁਸੀਂ ਬੰਦਿਆਂ ਦੇ ਕੰਮ 'ਚ ਐਵੇਂ ਬੋਲਦੀਆਂ ਜੇ ਇਹਨਾਂ ਦਿਮਾਗ ਖਰਾਬ ਹੋ ਗਿਆ।
ਇਹ ਪਾਗਲ ਮੇਰੀ ਗੱਲ ਸੁਣ ਜਿਹਦੇ ਨਾਂ ਤੇ ਲੋਕਰ ਹੋਵੇ ਨਾ ਉਸੇ ਨੂੰ ਦੱਸਦੇ ਆ ਉਹ ਦੂਜੇ ਬੰਦੇ ਨੂੰ ਅੰਦਰ ਨਹੀਂ ਜਾਣ ਦਿੰਦੇ ਉਹ।
ਕੋਈ ਗੱਲ ਨਹੀਂ ਭਾਜੀ, ਤੁਸੀਂ ਮੈਨੂੰ ਜਾਣ ਤੇ ਦਿਓ, ਮੈਂ ਆਪੇ ਵੇਖ ਲੈਂਦੀ ਆ ਕੀ ਬਣਦਾ ਵਾ। ਇਹ ਥੋੜੀ ਗੱਲ ਆ ਹੁਣ ਜਦੋਂ ਚੀਜ਼ ਦੀ ਲੋੜ ਆ ਤੇ ਉਦੋਂ ਚੀਜ਼ ਮਿਲਣੀ ਨਹੀਂ ਆ, ਤੇ ਇੰਨੇ ਪੈਸੇ ਖਰਚਣ ਦਾ ਫਿਰ ਫਾਇਦਾ ਕੀ ਆ? ਮੰਮੀ ਨੇ ਪਤਾ ਮੈਨੂੰ ਕਿੰਨਾ ਗੁੱਸਾ ਕਰਨਾ ਵਾ ਇਸ ਗੱਲ ਤੋਂ, ਉਹਨਾਂ ਨੇ ਕਹਿਣਾ ਕਿ
ਨਹੀਂ ਤੈਨੂੰ ਬੈਂਕਾਂ ਦੇ ਕੰਮਾਂ ਦਾ ਕੀ ਪਤਾ? ਤੈਨੂੰ ਕੀ ਬੈਂਕਾਂ ਦਾ ਕੰਮਾਂ ਦਾ ਪਤਾ?
ਲੈ ਮੰਮੀ ਜੀ ਉਹ ਸਾਰੇ ਕੰਮ ਤੇ ਆਪ ਹੀ ਕਰਦੀ ਰਹੀ ਆ ਉਹ ਬੈਂਕਾਂ ਦੇ ਆਪਣੇ ਘਰ ਉਹਨੂੰ ਕਿਉਂ ਨਹੀਂ ਪਤਾ? ਤੁਹਾਡੇ ਨਾਲੋਂ ਜ਼ਿਆਦਾ ਪਤਾ ਉਹਨੂੰ ਸਭ ਕੁਝ।
ਨਾਲੇ ਮੰਮੀ ਜੀ ਤੁਸੀਂ ਇੰਨੇ ਗੁੱਸੇ ਨਾਲ ਕਾਹਤੋਂ ਗੱਲ ਕਰਦੇ ਪਏ ਹੋ ਮੇਰੇ ਨਾਲ?
ਨਾ ਮੇਰੀ ਸ਼ਕਲ ਗੁੱਸੇ ਤੇ ਲੱਗਣ ਡਈ ਆ।
ਹੂੰ ਉਹ ਤਾਂ ਵੈਸੇ ਨਹੀਂ ਨਹੀਂ ਨਹੀਂ
ਮੈਂ ਗੁੱਸੇ 'ਚ ਲੱਗਣ ਡਈ ਆ। ਵੇਖ ਪੁੱਤ ਮੈਂ ਤਾਂ ਕਿੰਨੀ ਖੁਸ਼ ਆ।
ਉਹਨੂੰ ਲੱਗਣ ਦਿਆ ਵੈਸੇ।
ਮੈਂ ਗੁੱਸੇ ਥੋੜਾ ਹੈਗੀ ਆ। ਮੈਂ ਗੁੱਸੇ 'ਚ ਨਹੀਂ ਹੈਗੀ। ਜੇ ਮੈਂ ਗੁੱਸੇ 'ਚ ਹੁੰਦੀ ਤੇ ਨਾ ਮੈਚਿੰਗ ਥੋੜਾ ਕਰਕੇ ਪਾਣੀ ਸੀ। ਮੈਂ ਤਾਂ ਤੇਰੇ ਨਾਲ ਪਿਆਰ ਹੀ ਕਿੰਨਾ ਕਰਦੀ ਆ।
ਠੀਕ ਹੈ ਭਾਜੀ, ਤੁਸੀਂ ਮੈਨੂੰ ਦੱਸ ਦਿਓ ਤੇ ਕੱਲ ਮੈਂ ਤੇ ਦੀਦੀ ਜਾਂ ਮੈਂ ਤੇ ਅਮਨ ਜਾਵਾਂਗੇ।
ਕੱਲ ਨਹੀਂ ਹੋਣਾ ਸੋਮਵਾਰ ਤੋਂ ਬਾਅਦ ਹੋਣਾ ਕਿਉਂਕਿ ਕੱਲ ਫਿਰ ਸੰਡੇ ਅੱਜ ਸ਼ਨੀਵਾਰ ਛੁੱਟੀਆਂ ਵਾ ਬੈਂਕ ਦੇ ਵਿੱਚ ਤੇ ਸੋਮਵਾਰ ਤੋਂ ਬਾਅਦ ਵੇਖ ਲਾਂਗੇ।
ਕੋਈ ਗੱਲ ਨਹੀਂ ਭਾਜੀ, ਸੋਮਵਾਰ ਚੱਲ ਜਾਂਗੀ ਮੈਂ, ਕੋਈ ਗੱਲ ਨਹੀਂ, ਅਜੇ ਦਿਨ ਹੈਗੇ ਨੇ ਵਿਆਹ 'ਚ, ਠੀਕ ਹੈ।
ਹਾਂ ਕੋਈ ਨਹੀਂ ਚਲੋ ਠੀਕ ਆ।
ਤੇ ਪੁੱਤਰ ਡੱਬਾ ਤੇ ਉਹ ਦੇ ਕੇ ਨਹੀਂ ਗਏ।
ਮੰਮੀ ਦੇ ਜਾਣਗੇ, ਘਰ ਵਾਲੀ ਗੱਲ ਆ, ਤੁਸੀਂ ਡੱਬਾ ਹੀ ਢੀਕਣ ਡਏ ਹੋ, ਉਹ ਤੇ ਪਤਾ ਹੀ ਆ ਕਿ ਵਿਆਹ ਜਾਣਾ ਵਾ, ਤੁਹਾਨੂੰ ਮਾਸੀ ਜੀ ਨੇ ਫੋਨ ਤੇ ਇੱਕ ਵਾਰੀ ਕਰ ਹੀ ਦਿੱਤਾ ਵਾ, ਬਾਕੀ ਡੱਬਾ ਵੀ ਦੇ ਜਾਣਗੇ ਜਦੋਂ ਇੱਧਰ ਨੂੰ ਆਉਣਗੇ।
ਨਹੀਂ ਪੁੱਤਰ ਜਦੋਂ ਧੀਆਂ ਵਿਆਹੀਆਂ ਜਾਂਦੀਆਂ ਨਾ ਆਪਣੇ ਘਰੋਂ ਬਗਾਨੇ ਘਰਾਂ ਚ ਆਏ ਨਾ ਤੇ ਪਹਿਲਾਂ ਅਗਲੇ ਸਹੁਰਿਆਂ 'ਚ ਕਹਿ ਕੇ ਜਾਂਦੇ ਆ ਤੇ ਨਾਲ ਕਹਿ ਕੇ ਜਾਂਦੇ ਕਾਰਡ ਉੱਤੇ ਲਿਖ ਕੇ ਜਾਂਦੇ ਪੂਰਾ ਪਰਿਵਾ- ਪਰਿਵਾਰ ਆਇਓ।
ਮੰਮੀ ਜੀ ਫੋਨ ਆਇਆ ਸੀ ਨਾ ਉਹਨਾਂ ਦਾ ਤੇ ਉਹ ਕਹਿੰਦੇ ਸੀ ਕੋਈ ਨਹੀਂ ਆਵਾਂਗੇ ਡੱਬਾ ਦੇ ਜਾ ਪਰ ਅਸੀਂ ਪਹਿਲੇ ਤੁਹਾਨੂੰ ਡਏ ਆ ਕਹਿਣ ਕਿ ਆਪਣੀ ਤਿਆਰੀ ਕਰ ਲਿਓ।
ਤੇ ਪੁੱਤਰ ਜੀ ਮੈਂ ਵੀ ਫੋਨ ਤੇ ਉਦੋਂ ਤੁਹਾਡੀ ਮਾਸੀ ਨੂੰ ਕਹਿ ਦਿੱਤਾ ਸੀ ਕਿ ਭੈਣ ਜੀ ਘਰ ਆ ਕੇ ਕਹਿ ਕੇ ਜਾਇਓ।
ਹਾਂਜੀ ਮੰਮੀ ਜੀ ਘਰ ਹੀ ਆਉਣਾ ਉਹਨਾਂ ਨੇ ਉਹ ਤੇ ਉਹਨਾਂ ਨੇ ਕਹਿਤਾ ਕਿ ਮੈਂ ਆਪਣੀ ਤਿਆਰੀ ਕਰ ਛੱਡਿਓ ਨਾ ਵੀ ਐਟ ਏ ਟਾਈਮ ਫਿਰ ਕਹੋਗੇ ਵੀ ਲੈ ਸਾਡੀ ਤਿਆਰੀ ਨਹੀਂ ਹੋਈ।
ਨਾਲੇ ਮੰਮੀ ਦੀਦੀ ਨੇ ਵੀ ਮੇਰੇ ਨਾਲ ਜਾਣਾ ਵਾ ਮਾਸੀ ਦੇ ਮੁੰਡੇ ਦੇ ਵਿਆਹ ਤੇ।
ਆਹੋ ਅੱਜ ਕੱਲ ਤਾਂ ਵੈਸੇ ਹੀ ਦੀਦੀ ਪਹਿਲਾਂ ਹੀ ਚੌਧਰੀ ਬਣੀ ਹੁੰਦੀ ਹੈ
ਹੋਰ ਕੋਈ ਜਾਵੇ ਨਾ ਜਾਵੇ ਦੀਦੀ ਨੇ ਜਾਣਾ ਹੀ ਸਾਨੂੰ ਨਹੀਂ ਕਿਹਾ ਵੀ ਤੁਸੀਂ ਵੀ ਤਿਆਰੀ ਕਰ ਲਓ ਕੋਈ।
ਭਾਜੀ ਤੁਸੀਂ ਵੀ ਚੱਲ ਜਿਓ ਮੈਂ ਕਿਉਂ ਨਹੀਂ ਕਿਹਾ ਤੁਹਾਨੂੰ ਆਪੇ ਤਾਂ ਤੁਸੀਂ ਕਹਿਣ ਦਿਓ
ਚਲੇ ਜਾਇਓ।
ਉਹ ਉਹ ਵੇਖਿਆ ਉਹਦਾ ਵੇਖੋ ਕਿੱਦਾਂ ਕਹਿੰਦੀ ਦੀਦੀ ਨੇ ਵੀ ਨਾਲ ਜਾਣਾ ਤੇ ਤੁਸੀਂ ਵੀ ਚਲੇ ਜਿਓ
ਵੀ ਪਹਿਲੇ ਕਾਰਡ ਆ ਲਵੇ ਅਸੀਂ ਫੇਰ ਤਿਆਰੀ ਕਰਨੀ ਆ।
ਹਾਂ।
ਹੈਂ। ਕਿੰਨਾ ਫਰਕ ਆ ਕਹਿਣ ਦੇ ਵਿੱਚ।
ਇਹ ਜੇ ਨਾ ਨਾ ਮੈਂ ਕੰਦੀ ਤੇ ਇਹਨਾਂ ਨੇ ਸਾਨੂੰ ਖੜਨਾ ਥੋੜਾ ਸੀ
ਇਹਨਾਂ ਦੋਵਾਂ ਨੇ ਚੱਲ ਜਾਣਾ ਸੀ, ਪ੍ਰਧਾਨ ਬਣਨਾ ਇੱਥੇ ਜਾ ਕੇ।
ਹਾਂ
ਤੂੰ ਕੀ ਨਾਲੇ ਮੇਰੀ ਗੱਲ ਸੁਣ ਹਰ ਕੰਮ ਦੇ ਵਿੱਚ ਟੰਗ ਅੜਾਉਂਦੀ ਰਹਿੰਦੀ।
ਲੈ ਮੈਂ ਕਾਹਦੀ ਟੰਗ ਅੜਾਉਂਦੀ ਰਹਿੰਦੀ ਆ?
ਆ ਵੇਖ ਲੈ ਜ਼ਬਾਨ ਇਹਦੀ ਆ ਵੇਖ ਲਾ
ਤੇ ਤੈਨੂੰ ਜ਼ਿਆਦਾ ਵਾ ਤੈਨੂੰ ਸਲਾਹ ਦੇਣ ਦੀ ਜ਼ਿਆਦਾ ਉਹਨੂੰ ਪਈ ਸੀ ਵੀ ਉਹ ਕੰਮ ਕਰਨ ਦੀ ਫਲਾਨ ਕਰ ਲਓ ਬੈਂਕ ਦਾ ਕਰ ਲਓ ਤੈਨੂੰ ਜ਼ਿਆਦਾ ਵਾ। ਆਪੇ ਕਰ ਲਾਂਗੇ ਅਸੀਂ ਜਿੱਦਾਂ ਕਰਨਾ ਵਾ।
ਮੇਰੀ ਗੱਲ ਸੁਣੋ ਮੇਰੇ ਨਾਲ ਗੱਲ ਕਰਦੀ ਪਈ ਸੀ ਨਾ ਤੇ ਫਿਰ ਮੈਂ ਕਿਹਾ ਕਿ ਨਹੀਂ ਤੇਰੇ ਕੋਲ ਜਦੋਂ ਇੰਨਾ ਸੋਨਾ ਹੈਗਾ ਵਾ ਤੂੰ ਆਰਟੀਫੀਸ਼ੀਅਲ ਚੀਜ਼ਾਂ ਕਿਉਂ ਪਾਉਣੀਆਂ ਵਾ? ਤੂੰ ਆਪਣੀਆਂ ਚੀਜ਼ਾਂ ਪਾ ਕੇ ਜਾਈਂ ਕਿੰਨੀਆਂ ਸੋਹਣੇ ਕਿੰਨੇ ਸੋਹਣੇ ਸੈੱਟ ਆ ਉਹਦੇ।
ਆਹ ਦੇ ਦੀ ਫਿਰ ਕਢਾ ਕੇ ਦੇ ਦੀ ਫਿਰ।
ਮੈਂ ਕਿੱਥੋਂ ਦੇ ਦੇਵਾਂ? ਮੈਂ ਦੇਣਾ ਹੁੰਦਾ ਮੇਰੇ ਕੋਲ ਤਾਂ ਕੁਛ ਛੱਡਿਆ ਨਹੀਂ ਤੁਸੀਂ ਦੇਣ ਜੋਗਾ। ਕਿੰਨਾ ਸਾਲ ਹੋ ਗਏ ਆ ਤੁਸੀਂ ਮੇਰਾ ਗਹਿਣਾ ਮੇਰੇ ਤੋਂ ਲਿਆ ਵਾ। ਹੁਣ ਕਢਾ ਦਿੰਨੇ ਹੁਣ ਕਢਾ ਦਿੰਨੇ ਆ ਹੈ ਹਜੇ ਤੱਕ ਤੇ ਨਿਕਲਿਆ ਨਹੀਂ। ਹੁਣ ਤੁਸੀਂ ਉਹੀ ਲਾਰਾ ਉਹਨੂੰ ਲਾਉਂਦੇ ਜੇ ਕੋਈ ਗੱਲ ਨਹੀਂ 31 ਮਾਰਚ ਆਊ ਉਹ ਤੋਂ ਬਾਅਦ ਨਿਕਲਣਾ ਵਾ। ਉਹ ਕਿਹੜੇ ਗਹਿਣੇ ਹੁੰਦੇ ਆ 31 ਮਾਰਚ ਤੋਂ ਬਾਅਦ ਹੀ ਨਿਕਲਦੇ ਆ? ਦੱਸਿਓ ਜਰਾ।
ਉਹ ਗਹਿਣੇ ਪਤਾ ਕਿਹੜੇ ਹੁੰਦੇ ਆ? ਉਹ ਗਹਿਣੇ ਜਿਹੜੇ ਸਾਡੇ ਕੋ ਆਏ ਉਹ ਗਹਿਣੇ ਹੁੰਦੇ ਆ। ਜਿਹੜੇ ਸਾਡੇ ਕੋ ਗਹਿਣੇ ਆਏ ਨਾ ਉਹ ਨਹੀਂ ਵਾਪਸ ਹੁੰਦੇ।
ਮੰਮੀ ਜੀ ਇੱਕ ਗੱਲ ਤੁਹਾਨੂੰ ਵੀ ਸਮਝਾ ਦੇਵਾਂ। ਇਹ ਮੈਂ ਹੀ ਸੀਗੀ ਜਿਹੜੀ ਚੁੱਪ ਕੀਤੀ ਰਹੀ ਆ ਹੁਣ ਤੱਕ। ਕੁਛ ਕਿਹਾ ਹੀ ਨਹੀਂ ਕਿ ਚੱਲ ਕੋਈ ਗੱਲ ਨਹੀਂ। ਹੁਣ ਉਹਦੇ ਨਾਲ ਗਹਿਣੇ ਕਢਾ ਦੋਗੇ ਤੇ ਚੰਗੇ ਰਹੋਗੇ।
ਨਹੀਂ ਤਾਂ ਫਿਰ ਕੀ ਕਰੇਗੀ ਉਹ
ਉਹ ਫਿਰ ਤੁਸੀਂ ਆਪੇ ਵੇਖ ਲਿਓ ਉਹਨੂੰ ਜਾਚ ਆ ਕਿੱਦਾਂ ਕਢਾਈਦਾ ਵਾ। ਉਹ ਵਿਮਲ ਨੀ ਗੀ ਜਿਹੜੀ ਚੁੱਪ ਕਰਕੇ ਤੁਹਾਡੀਆਂ ਝਿੜਕਾਂ ਸੁਣ ਕੇ ਤੇ ਇੱਥੇ ਬੈਠੀ ਰਹੂਗੀ।
ਤੂੰ ਨਾ ਜ਼ਿਆਦਾ ਬਕਵਾਸ ਨਾ ਕਰ ਤੇ ਜਾ ਕੇ ਆਪਣਾ ਕੰਮ ਕਰ ਅਸੀਂ ਆਪੇ ਵੇਖ ਲਾਂਗੇ।
ਮੈਂ ਬਕਵਾਸ ਨਹੀਂ ਕਰਨ ਡਈ ਲੱਗ ਜੂਗਾ ਪਤਾ ਅੱਗੇ ਅੱਗੇ ਫਿਰ ਤੁਹਾਨੂੰ।
ਉਹ ਜਾ ਜਾ ਕੇ ਕੰਮ ਕਰ ਲੱਗ ਜੂਗਾ ਪਤਾ। ਇਹਦਾ ਦਿਮਾਗ ਵੀ ਜ਼ਿਆਦਾ ਹੀ ਖਰਾਬ ਹੋਣ ਡਿਆ।
ਹੁਣ ਤੂੰ ਉਹ ਗੱਲ ਛੱਡ ਗਹਿਣੇ ਦਾ ਕਰਨਾ ਕੀ ਆ ਗਹਿਣਾ ਹੋਊਗਾ ਤੇ ਦਵਾਂਗੇ ਉਹਨੂੰ ਗਹਿਣਾ ਤਾਂ ਤੂੰ ਵੇਚਤਾ ਹੈ।
ਹੂੰ।
ਤੇ ਵੇਚ ਕੇ ਪੈਸੇ ਦਿੱਤੇ ਜਮਾ ਕਰਵਾ
ਮੇਰੀ ਗੱਲ ਸੁਣੋ ਫਿਰ ਤੁਹਾਨੂੰ ਉਹਦੇ ਡਿਜ਼ਾਈਨ ਦਾ ਪਤਾ ਨਾ ਸਾਰੇ।
ਹਾਂ ਆਹੋ
ਕਿਹੜੇ ਕਿਹੜੇ ਡਿਜ਼ਾਈਨ ਹੈਗੇ ਆ। ਜੇ ਸੁਨਿਆਰੇ ਕੋਲ ਜਾਓ ਤੁਹਾਡਾ ਕੋਈ ਵਾਕਫ ਹੈਗਾ ਤੇ ਉਹਦੇ ਕੋਲ ਆਰਟੀਫਿਸ਼ੀਅਲ ਦੂਜਾ ਹੀ ਬਣਾ ਲਓ ਜਾਲੀ ਪਾਣੀ ਪੂਣੀ ਚੜਾ ਦਿਓ ਹੋਰ ਕੀ ਕਰਨਾ ਹੁਣ।
ਹਾਂ ਲੈ ਉੱਥੇ 50000 ਰੁਪਏ ਚ ਲਿਆ ਕੇ ਉਹ ਦੇ ਦੇਣੇ ਉਹਨੂੰ
ਉਹ ਨਹੀਂ ਦੇਣੇ ਉੱਥੇ ਪਾਣੀ ਚੜਾ ਲਓ ਨਾ ਉਹ ਸੁਨਿਆਰੇ ਕੋ ਕਰਾਓ ਨਾ।
ਵੀ ਉਹਨਾਂ ਦੇ ਵੀ ਪਾਣੀ ਚੜੇ 50 ਰੁਪਏ ਕਰਨ ਨੂੰ ਆਪਾਂ ਜਿਹੜੇ ਸੁਨਹਿਰੇ ਪਾਣੀ ਵੇਸਟ ਕਰਨੇ ਆ ਆਹੋ ਬਾਜ਼ਾਰੋਂ ਮਿਲ
ਅੱਛਾ ਮਿਲ ਜਾਂਦੇ ਏਦਾਂ ਤਾਂ ਡਿਜ਼ਾਈਨ ਉਹ ਮਿਲ ਜਾਣਗੇ ਜਿਹੜੇ ਉਹਨੂੰ ਪਾਏ।
ਇਹ ਨਹੀਂ ਹੁਣ ਆਪਾਂ ਨੂੰ ਪਤਾ
ਤੇ ਫਿਰ ਉਹ ਤਾਂ ਬਣਾਉਣੇ ਹੀ ਪੈਣੇ ਨਾ ਫਿਰ। ਜੇ ਨਾ ਮਿਲਿਆ ਡਿਜ਼ਾਈਨ ਤਾਂ ਫਿਰ ਤਾਂ ਸੁਨਿਆਰੇ ਕੋਲ ਬਣਾਉਣਾ ਪੈਣਾ ਨਾ ਕਿਸੇ ਕੋਲ।
ਰਾਜੂ ਡਰ ਗਏ ਆਪਾਂ
ਉਹ ਡਰਨਾ ਕਾਹਦਾ ਹੁਣ ਟਾਈਮ ਤੇ ਸਾਰੀ ਆ ਵਿਆਹ ਦਾ ਕਲੇਸ਼ ਪਊਗਾ ਮੁੜ ਕੇ ਫੇਰ ਅਜੇ। ਵਿਆਹ ਤੇ ਕੱਢੀਏ।
ਚੱਲ ਠੀਕ ਆ ਕਰਦੀ ਮੈਂ ਕਿਸੇ ਸੁਨਿਆਰੇ ਨਾਲ ਗੱਲ ਕਰਕੇ ਚੱਲ ਠੀਕ ਆ ਹਾਂ ਹਾਂ ਠੀਕ ਹੈ ਠੀਕ ਹੈ।
ਠੀਕ ਨੀ? ਹਾਂ। ਕਰ ਲਓ ਤੁਸੀਂ ਗੱਲ ਠੀਕ ਆ।
ਵੇਖ ਕੀ ਹਾਲ ਹੈ ਇਹਨਾਂ ਦਾ।
ਚਾਚੀ ਜੀ।
ਸਾਹਿਲ?
ਸਿਮਰਨ
ਆ ਗਈ ਆ ਗਈ ਆ ਗਈ।
ਕੀ ਕਰਦੀ ਪਈ?
ਸਤਿ ਸ਼੍ਰੀ ਅਕਾਲ ਜੀ ਬਸ ਭੁੱਖ ਲੱਗੀ ਸੀ ਮੈਂ ਕਿਹਾ ਚੱਲ ਇੱਕ ਫੁਲਕਾ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਬਣਾਉਣੀ ਆ। ਹੋਰ ਕੀ ਹਾਲ ਚਾਲ?
ਵਧੀਆ ਵਧੀਆ।
ਬਸ ਵਧੀਆ।
ਚਲ ਆ ਜਾਓ ਆ ਜਾਓ ਆ ਜਾਓ ਬਹਿ ਜਾਓ।
ਉਹ ਤੁਸੀਂ ਆਪ ਕਿਉਂ ਰੋਟੀ ਬਣਾਉਂਦੇ ਸੀ?
ਬੈਠੋ ਬੈਠੋ।
ਕੰਮ ਵਾਲੀ ਆਈ ਨਹੀਂ?
ਉਹ ਅੱਜ ਨਹੀਂ ਆਈ ਉਹ ਠੀਕ ਨਹੀਂ ਹੈਗੀ ਵਿਚਾਰੀ। ਉਹਨੂੰ ਨਾ ਗਲਾ ਗੁਲਾ ਉਹਦਾ ਖਰਾਬ ਹੋਇਆ ਹੋਇਆ ਸੀ ਤੇ ਕਹਿੰਦੀ ਸੀ ਮੇਰੀ ਤਬੀਅਤ ਠੀਕ ਨਹੀਂ ਮੈਂ ਕਿਹਾ ਰਹਿਣ ਦੇ ਤੂੰ ਆ।
ਮੈਂ ਤੁਹਾਨੂੰ ਕਿਹਾ ਤੇ ਆ ਤੁਸੀਂ ਆਪਣਾ ਕੰਮ ਕਰਿਆ ਕਰੋ।
ਕੋਈ ਗੱਲ ਨਹੀਂ ਕਾਕਾ ਖਾ ਕੇ ਬੈਠ।
ਤੁਸੀਂ ਮੰਮੀ ਨੂੰ ਦੱਸ ਦਿੰਦੇ।
ਤੇ ਮੈਂ ਆ ਜਾਣਾ ਸੀ। ਦੋਵੇਂ ਦੋਵੇਂ ਬਹਿੰਦੀਆਂ ਨਾਲੇ ਪਕਾਉਂਦੀਆਂ ਤੇ ਦੋਵੇਂ ਖਾਂਦੀਆਂ।
ਤੇ ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ ਇੱਕ ਫੁਲਕਾ ਹੀ ਲਾਣਾ।
ਫਿਰ ਕੀ ਹੋਣਾ ਹੋਣਾ ਤਾਂ ਕੁਛ ਵੀ ਨਹੀਂ।
ਇੱਕ ਫੁਲਕਾ ਲਾਣਾ ਝੱਟ ਲੈ ਜਾਣਾ। ਹੋਰ ਸੁਣਾ ਹੋ ਗਿਆ ਤੇਰਾ ਦੋਸਤ ਦਾ ਕੰਮ ਨਿਬੜ ਗਿਆ?
ਹਾਂਜੀ ਹਾਂਜੀ ਹੋ ਗਿਆ।
ਅੱਛਾ।
ਅ ਚਾਚੀ ਆਪਾਂ ਇੱਕ ਗੱਲ ਕਰਨ ਆਏ ਤੁਹਾਡੇ ਨਾਲ।
ਹਾਂ ਹੁਕਮ।
ਦੱਸੋ ਮੰਮੀ।
ਸੁੱਖ।
ਵਧਾਈਆਂ ਬਹੁਤ ਬਹੁਤ ਵਧਾਈਆਂ ਵਧਾਈਆਂ ਦੇਣ ਆਈ ਆ। ਤੂੰ ਤਾਂ ਦੱਸਿਆ ਨਹੀਂ ਮੈਨੂੰ ਕੱਖ ਵੀ।
ਕਾਹਦੀਆਂ ਵਧਾਈਆਂ ਦੇ ਰਹੇ ਹੋ?
ਦੱਸ ਵੇ ਚਾਚੀ ਨੂੰ ਕਾਹਦੀਆਂ ਵਧਾਈ ਸਾਈ ਦਾ ਨੀ ਰੋਕਾ ਲੱਗਾ ਸਾਡੀ ਜ਼ਮੀਨ ਦਾ ਰੋਕਾ ਲੱਗ ਗਿਆ ਵਾ।
ਸਾਹਿਲ ਦਾ ਰੋਕਾ ਲੱਗ ਗਿਆ? ਹਾਂ।
ਉਹ ਮੇਰਾ ਦੋਸਤ ਦੱਸਣ ਦਿਆ ਸੀ ਕਿ ਜਿਹੜੀ ਤੁਹਾਡੀ ਉਹ ਜ਼ਮੀਨ ਸੀ ਉਹਦੇ ਲਾਗੇ ਏਅਰਪੋਰਟ ਬਣਨ ਲੱਗਾ ਵਾ ਤੇ ਜਿਹੜੀ ਤੁਹਾਡੀ ਜ਼ਮੀਨ ਆ ਉਹ ਵੀ ਏਅਰਪੋਰਟ ਦੇ ਅੰਦਰ ਆਉਂਦੀ ਆ ਤੇ ਉਹਦਾ ਜਿਹੜਾ ਮੁੱਲ ਆ ਦੁੱਗਣਾ ਤਿਗਣਾ ਹੋ ਗਿਆ ਵਾ।
ਤੂੰ ਤਾਂ ਲਗਾਈ ਜਾਨੀ ਤੂੰ ਤਾਂ ਦੱਸਿਆ ਹੀ ਨਹੀਂ ਤੇ ਮੈਂ ਕਿਹਾ ਚੱਲ ਮੈਂ ਜਾ ਕੇ ਵਧਾਈ ਦੇ ਆਵਾਂ।
ਤੇ ਜ਼ਰੂਰੀ ਥੋੜਾ ਜ਼ਰੂਰ ਜ਼ਰੂਰੀ ਥੋੜਾ ਵੀ ਹਰ ਗੱਲ ਦੱਸਾਂ।
ਇਹ ਥੋੜੀ ਮਤਲਬ ਹੈ।
ਮੈਂ ਕਿਹਾ ਮਠਿਆਈ ਦਾ ਡੱਬਾ ਮੰਗਾਵਾਂਗੀ ਲੈ ਕੇ ਜਾਵਾਂਗੀ।
ਉਹ ਤਰ੍ਹਾਂ ਬਾਕੀ ਸਾਰਾ ਕੁਝ ਤੁਸੀਂ ਦੱਸਦੇ ਹੋ ਤੇ ਇਹ ਨਹੀਂ ਦੱਸਣਾ ਹੀ।
ਖਾਲੀ ਮਿੱਠਾ ਮੂੰਹ ਕਰਾ ਕੇ ਫਿਰ ਦੱਸੀਦਾ ਹੁੰਦਾ।
ਕੋਈ ਜ਼ਰੂਰੀ ਨਹੀਂ ਉਸ ਤਰ੍ਹਾਂ ਵੀ ਆ ਜਾਈਦਾ ਆਪਣੇ ਘਰ ਤੋਂ ਉਸ ਤਰ੍ਹਾਂ ਵੀ ਆ ਜਾਈਦਾ ਮਿੱਠੇ ਦੀ ਕੋਈ ਨਹੀਂ।
ਲੈ ਮੈਂ ਕਿਹਾ ਸੀ ਚੱਲ ਡੱਬਾ ਮੰਗਾਵਾਂਗੀ ਤੇ ਨਾਲ ਘਰ ਜਾ ਕੇ ਤੁਹਾਡੇ ਪੈਰ ਦਾ ਪਤਾ ਲੈ ਆਵਾਂਗੀ ਤੇ ਨਾਲ ਤੁਹਾਨੂੰ ਖੁਸ਼ਖਬਰੀ ਦੱਸ ਕੇ ਆਵਾਂਗੀ।
ਪੈਰ ਮੇਰਾ ਠੀਕ ਹੈ ਤਾਂ ਹੀ ਮੈਂ ਆਈ ਹਾਂ ਵਧਾਈ ਦੇਣ।
ਨਾਲੇ ਚਾਚੀ ਇੰਨਾ ਡਿੱਕੀ ਦਾ ਥੋੜੀ ਹੁੰਦਾ ਵਾ ਜਿਹੜੀ ਖੁਸ਼ੀ ਦੀਆਂ ਚੀਜ਼ਾਂ ਵਾ ਵੰਡਣ ਨਾਲ ਸਗੋਂ ਵੱਧਦੀਆਂ ਵਾ।
ਹਾਂ ਫਟਾਫਟ ਸਾਹਿਲ ਕਰੀ ਦੀਆਂ।
ਤੇ ਫਿਰ ਤੂੰ ਪਹਿਲੇ ਆ ਜਾਂਦਾ।
ਅਸੀਂ ਤਾਂ ਆ ਹੀ ਗਏ ਤਾਈਓ।
ਹਾਂ ਤੇ ਬਸ ਫਿਰ ਇਹ ਇਹਨੂੰ ਤੇ ਕਹਿੰਦੇ ਨਾ ਆਪਣਾਪਨ। ਹੋਰ ਜਿਹਨੂੰ ਪਿਆਰ ਹੁੰਦਾ ਉਹੀ ਭਜਦਾ ਆਂਦਾ।
ਤੇ
ਹਾਂ ਚੰਗਾ ਕੀਤਾ ਈ।
ਚਾਚੀ ਨਾਲੇ ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ। ਹੁਣ ਤੁਹਾਡੇ ਕੋਲ ਵੱਡੀ ਹੁਣ ਤੁਹਾਡੇ ਕੋਲ ਵੱਡੀ ਪਾਰਟੀ ਲੈਣੀ ਅਸੀਂ।
ਤੈਨੂੰ ਹੀ ਪੁੱਤਰ ਤੈਨੂੰ ਪਹਿਲਾਂ। ਕਾਕਾ ਸਾਰਾ ਕੁਝ ਤੁਹਾਡਾ ਹੀ ਹੈ।
ਸਾਹਿਲ ਨੂੰ ਦੇ ਤੂੰ ਵੱਡੀ ਪਾਰਟੀ ਬਾਕੀ ਛੱਡ।
ਹਾਂ ਕਿਉਂ? ਸਾਹਿਲ ਨੇ ਵੱਡੀ ਪਾਰਟੀ ਕਿਤੇ ਘੁੰਮਣ ਜਾਣਾ ਈ?
ਜਾਣਾ ਹੀ ਹੋ
ਹੋਰ ਕੀ।
ਦੱਸ ਕਿੱਥੋਂ ਕਿੱਥੇ ਜਾਣਾ ਈ?
ਮੈਂ ਇਕੱਲੇ ਨੇ ਥੋੜੀ ਜਾਣਾ ਵਾ।
ਰਾਮਬਾਗ ਤੱਕ ਜਾਣਾ ਈ ਕਿੱਥੇ ਜਾਣਾ ਈ?
ਮੈਂ ਇਕੱਲੇ ਨੇ ਥੋੜੀ ਜਾਣਾ ਵਾ।
ਹਾਂ।
ਚਾਚੀਆਂ ਮਾਵਾਂ ਨਾਲ ਘੱਟ ਥੋੜੀ ਹੁੰਦੀਆਂ ਵਾ ਰੀਝਾਂ ਪੂਰੀਆਂ ਕਰਦੀਆਂ ਵਾ।
ਹਾਂ ਸਾਰੇ ਜਾਵਾਂਗੇ ਅਸੀਂ ਇਕੱਠੇ ਹੋ ਕੇ।
ਤੂੰ ਵੀ ਰੀਝਾਂ ਪੂਰੀਆਂ ਕਰ ਹੁਣ ਉਹਦੀਆਂ।
ਕੋਈ ਨੀ ਕੋਈ ਨੀ ਸਾਰੇ ਚੱਲਾਂਗੇ ਸਾਰੇ ਚੱਲਾਂਗੇ। ਤੇ ਜਦੋਂ ਆਏਗੀ ਨਾ ਸ਼ਮੀ ਰਹਿਣ ਵਾਸਤੇ ਆਏਗੀ ਨਾ ਤੇ ਫਿਰ ਅਸੀਂ ਪ੍ਰੋਗਰਾਮ ਬਣਾਵਾਂਗੇ ਸਾਰੇ ਚੱਲਾਂਗੇ।
ਸ਼ੰਮੀ ਦੀ
ਲੈ ਮੰਨ ਮੰਨ ਗਈ ਨਾ ਚਾਚੀ ਤੇਰੀ ਤੂੰ ਨਾ ਏਦਾਂ ਸ਼ੰਮੀ ਆਊਗੀ ਫਿਰ ਸਾਰੇ ਚੱਲਾਂਗੇ ਨਾ ਆਪਾਂ।
ਹੋਰ ਕੀ ਸਾਰੇ ਚੱਲਾਂਗੇ।
ਨਾਲੇ ਮੈਂ ਤੁਹਾਡੇ ਨਾਲ ਚਾਚੀ ਗੱਲ ਕਰਨੀ ਸੀ ਤੁਸੀਂ ਸ਼ੰਮੀ ਦੀ ਨਾਲ ਤਾਂ ਨਹੀਂ ਕੀਤੀ ਆ ਗੱਲ?
ਕਿਉਂ ਸ਼ਮੀ ਨੂੰ ਕਿਉਂ ਨਹੀਂ ਦੱਸਣਾ? ਸ਼ਮੀ ਨੂੰ ਵੀ ਤੇ ਸਭ ਤੋਂ ਪਹਿਲਾਂ ਫੋਨ ਆਇਆ ਹੈ। ਉਸ ਤੋਂ ਬਾਅਦ ਫਿਰ ਮੈਨੂੰ ਫੋਨ ਆਇਆ।
ਮੰਮੀ ਚਾਚੀ ਨੇ ਵੇਲੋ ਦੀਦੀ ਨੂੰ ਦੱਸਤਾ ਜੇ ਤੇ ਦੀਦੀ ਨੇ ਤੁਹਾਨੂੰ ਪਤਾ ਕਿਹਨੂੰ ਦੱਸਣਾ ਵਾ।
ਵੀ ਦੀਦੀ ਨੂੰ ਕਮਲਿਆ ਮੈਂ ਦੱਸਿਆ ਦੀਦੀ ਨੂੰ ਤੇ ਪਹਿਲਾਂ ਹੀ ਪਤਾ।
ਦੀਦੀ ਨੂੰ ਤਾਂ ਫੋਨ ਆਇਆ। ਹੁਣ ਇਹ ਆਪਾਂ ਵੇਖਣਾ ਹੈ ਵੀ ਦੀਦੀ ਨੂੰ ਇਹੀ ਦੱਸਣਾ ਹੈ ਤੇ ਚਾਚੀ ਤੇਰੀ ਨੂੰ ਇਹੀ ਕਹਿਣਾ ਆਪਾਂ ਸਪੈਸ਼ਲ ਮੈਂ ਇਹੀ ਕਹਿਣ ਆਈ ਆ ਵੀ ਤੁਸੀਂ ਅਮਨ ਨਾਲ ਨਾ ਕੋਈ ਗੱਲ ਕਰਿਓ।
ਕਿਉਂ? ਕਾਹਦੇ ਵਾਸਤੇ?
ਅੜੀਏ ਮੇਰੇ ਸਾਹਮਣੇ ਜਿਹੜਾ ਘਰ ਰਹਿੰਦਾ ਸੀ ਉਹਨਾਂ ਵੀ ਆਪਣੇ ਜਵਾਈ ਨੂੰ ਸਾਰੀਆਂ ਗੱਲਾਂ ਦੱਸਤੀਆਂ। ਹਾਏ ਉਹਨਾਂ ਦੀ ਜ਼ਮੀਨ ਉਹਨੇ ਅੰਦਰੋਂ ਰਾਤੋਂ ਰਾਤ ਆਪਣੇ ਨਾਂ ਕਰਾ ਲਈ। ਇਸ ਤਰ੍ਹਾਂ ਦੇ ਜਵਾਈ ਹੁੰਦੇ ਆ ਜੇ ਉਹਨੂੰ ਪਤਾ ਲੱਗ ਗਿਆ ਵੀ ਜ਼ਮੀਨ ਸਾਡੀ ਜ਼ਿਆਦੇ ਉੱਪਰ ਚੜ ਗਈ ਆ ਉਹਦਾ ਮੂੰਹ ਫਟਿਆ ਟਾਈਮ ਨਹੀਂ ਲੱਗਣਾ ਉਹਨੇ ਮੂੰਹ ਪਾੜ ਕੇ ਚੀਜ਼ਾਂ ਮੰਗਣੀਆਂ ਤੇਰੇ ਕੋਲ ਤਾਂ ਮੈਂ ਤੈਨੂੰ ਕਹਿੰਦੀ ਹਾਂ।
ਭੈਣ ਜੀ ਮੇਰਾ ਜਵਾਈ ਨਾ ਖਰਾ ਸੋਨਾ ਜੇ ਖਰਾ ਸੋਨਾ। ਤੁਸੀਂ ਦੇਖ ਲਓ ਜਦੋਂ ਦਾ ਵਿਆਹ ਹੋਇਆ ਉਹਨੇ ਸਾਡੇ ਕੋਲ ਕੁਛ ਨਹੀਂ ਮੰਗਿਆ। ਹਾਂ ਮੈਂ ਆਪਣੀ ਮਰਜ਼ੀ ਦੇ ਨਾਲ ਉਹਨੂੰ ਭਾਵੇਂ ਕੱਖ ਦੇ ਦਾਂ ਮੈਂ ਆਪਣੀ ਮਰਜ਼ੀ ਦੇ ਨਾਲ ਭਾਵੇਂ ਉਹਨੂੰ ਲੱਖ ਦੇ ਦਿਆਂ। ਉਹਨੇ ਨਹੀਂ ਮੁੰਡੇ ਨੇ ਮੇਰੇ ਕੋਲ ਕੁਛ ਮੰਗਿਆ।
ਇਸ ਤਰ੍ਹਾਂ ਹੀ ਉਹ ਵੀ ਆਂਦੀ ਸੀ ਭੈਣ ਜੀ ਮੇਰੇ ਜਵਾਈ ਵਰਗਾ ਤੇ ਜਵਾਈ ਹੈ ਨਹੀਂ ਮਗਰ ਜਿੰਨੇ ਉਹਨੇ ਰੰਗ ਵਿਖਾਏ ਨਾ ਫਿਰ ਉਹਨੇ ਕੰਨਾਂ ਨੂੰ ਹੱਥ ਲਾਇਆ ਉਹਨੂੰ ਹੁਣ ਕੋਈ ਪੁੱਛਦਾ ਤੱਕ ਨਹੀਂ ਉਹ ਵਿਚਾਰੀ ਯਤੀਮ ਆਸ਼ਰਮ 'ਚ ਤੁਰੀ ਫਿਰਦੀ ਆ।
ਹੋਰ ਕੀ।
ਕੋਈ ਰੋਟੀ ਪਾਣੀ ਨਹੀਂ ਦੇਣ ਵਾਲਾ ਉਹਨੂੰ ਹੈਗਾ ਸਾਰਾ ਕੁਛ ਉਹਨੇ ਹੜਪ ਲਿਆ ਆਪਣੇ ਨਾਂ ਕਰ ਲਿਆ।
ਤੁਸੀਂ ਚਾਚੀ ਤੁਸੀਂ ਨਾ ਭੋਲੇ ਜੇ ਤੇ ਤੁਸੀਂ ਸੋਚਦੇ ਜੇ ਕਿ ਜਿਹੋ ਜੀ ਮੈਂ ਵਾਂ ਨਾ ਸਾਹਮਣੇ ਵਾਲਾ ਬੰਦਾ ਵੀ ਉਵੇਂ ਹੀ ਆ।
ਫੋਨ ਆ ਗਿਆ।
ਕੋਈ ਨਹੀਂ ਬਾਅਦ ਚੋਂ ਸੁਣ ਲਾਂਗੇ ਫੋਨ ਪਹਿਲਾਂ ਗੱਲ ਤੇ ਕਰੀਏ।
ਤਾਂ ਤੈਨੂੰ ਸਿਮਰਨ ਅਸੀਂ ਸਮਝਾਉਣ ਆਏ ਹਾਂ ਤੇ ਮੈਨੂੰ ਲੱਕੀ ਨੇ ਇਹਨੇ ਕਿਹਾ ਵੀ ਮੰਮੀ ਚੱਲ ਚੱਲੀਏ ਆਪਾਂ ਫਟਾਫਟ ਪਹਿਲੋਂ ਕੋਈ ਇਹੋ ਜਿਹਾ ਘਟਨਾ ਨਾ ਘਟ ਜਾਏ।
ਸਾਹਿਲ ਮੇਰੀ ਗੱਲ ਸੁਣ ਪੁੱਤਰ ਜੇ ਧੋਖਾ ਮਿਲਣਾ ਹੈ ਨਾ ਜ਼ਿੰਦਗੀ 'ਚ ਤੇ ਕਿਸੇ ਦੇ ਚਿਹਰਿਆਂ ਤੇ ਨਹੀਂ ਲਿਖਿਆ ਹੁੰਦਾ ਵੀ ਇਹ ਉੱਤੋਂ ਕੀ ਹੈ ਤੇ ਅੰਦਰੋਂ ਕੀ ਹੈ। ਇਹ ਤੇ ਉਹਦੀ ਆਤਮਾ ਹੀ ਜਾਣਦੀ ਹੈ ਜਾਂ ਉਹ ਪਰਮਾਤਮਾ ਜਾਣਦਾ ਹੈ।
ਪਰ ਚਾਚੀ
ਤੇ ਜੇ ਕੋਈ ਐਸਾ ਬਾਕੀ ਰੱਬ ਰਾਖਾ।
ਪਰ ਚਾਚੀ ਵੇਖੋ ਤੁਸੀਂ ਜੋ ਕਹਿੰਦੇ ਬਿਲਕੁਲ ਸਹੀ ਆ ਪਰ ਆਪਣਾ ਆਪ ਆਪ ਹੀ ਸਾਂਭਣਾ ਪੈਂਦਾ ਵਾ।
ਆਪਾਂ ਤਾਂ ਸਤਰਕ ਰਹਿਣਾ ਨਾ ਇਸ ਕਰਕੇ ਮੈਂ ਆਈ ਹਾਂ ਵੀ ਆਪਾਂ ਸਤਰਕ ਰਹੀਏ ਕੋਈ ਘਟਨਾ ਨਾ ਸਾਡੇ ਨਾਲ ਘਟ ਜੇ ਗਲਤ।
ਅੱਜ ਮੰਮੀ ਜਿਹਨਾਂ ਦੀ ਗੱਲ ਦੱਸਣ ਦੇ ਨਾ ਉਹਨਾਂ ਦਾ ਵੀ ਜਵਾਈ ਇਦਾਂ ਹੀ ਉਹ ਤੇ ਕਹਿੰਦੇ ਸੀ ਸਾਡੇ ਜਵਾਈ ਵਰਗਾ ਜਵਾਈ ਨਹੀਂ ਕੋਈ ਤੇ ਹੁਣ ਅਗਲੇ ਕੰਨਾਂ ਨੂੰ ਹੱਥ ਲਾਉਂਦੇ ਆ ਕਿ ਸਾਡੇ ਨਾਲ ਬਣ ਕੀ ਗਿਆ।
ਹੁਣ ਅੱਖਾਂ 'ਚ ਘਸੁੰਨ ਪਾ ਪਾ ਕੇ ਰੋਂਦੀ ਫਿਰਦੀ ਵਿਚਾਰੀ ਕਦੀ ਕਿਸੇ ਬੂਹੋਂ ਰੋਟੀ ਖਾਂਦੀ ਕਦੀ ਕਿਸੇ ਬੂਹੋਂ ਰੋਟੀ ਖਾਂਦੀ ਆ। ਉਹਨਾਂ ਨੇ ਚੁੱਕ ਕੇ ਉਹਨੂੰ ਯਤੀਮ ਆਸ਼ਰਮ ਤੇ ਛੱਡ ਆਏ ਅਗਲੇ।
ਦੇਖੋ ਚਾਚੀ ਤੁਸੀਂ ਤੇ ਸਾਡੇ ਆਪਣੇ ਜੇ ਤਾਂ ਕਰਕੇ ਸਾਡਾ ਤੇ ਫਰਜ਼ ਆ ਬਾਕੀ ਤੁਸੀਂ ਵੀ ਸਮਝਦਾਰ ਜੇ।
ਤੂੰ ਟੈਨਸ਼ਨ ਨਾ ਲੈ ਤੁਸੀਂ ਮੇਰੇ ਨਾਲ ਜੇ ਨਾ ਬਸ ਬਸ ਫਿਰ ਟੈਨਸ਼ਨ ਕਾਹਦੀ ਮੇਰੀ ਧੀ ਮੇਰੇ ਨਾਲ ਹੈ ਤੁਸੀਂ ਮੇਰੇ ਨਾਲ ਜੇ ਤੇ ਕੋਈ ਕੀ ਵਿਗਾੜ ਲੇਗਾ ਮੇਰਾ।
ਅਸੀਂ ਤੇ ਤੁਹਾਡੇ ਨਾਲ ਹੀ ਆ ਚਾਚੀ ਜੀ। ਪਰ ਚਾਚੀ ਤੁਸੀਂ ਨਾ ਧਿਆਨ ਹੀ ਰੱਖਿਓ ਕਿ ਹੱਲੇ ਉਹਨਾਂ ਨੂੰ ਆ ਚੀਜ਼ ਦਾ ਪਤਾ ਨਾ ਹੀ ਲੱਗੇ। ਕੋਈ ਨਹੀਂ ਜਦੋਂ ਸਹੀ ਟਾਈਮ ਆਊਗਾ ਨਾ ਉਦੋਂ ਆਪੇ ਪਤਾ ਲੱਗ ਜਾਵੇ।
ਆਪੇ ਦੱਸ ਦਾਂਗੇ।
ਤੈਨੂੰ ਮੈਂ ਗੱਲ ਦੱਸਾਂ ਕਿ ਸਾਹਿਲ ਮੇਰੀ ਧੀ ਨਾ ਦਸ ਪੁੱਤ ਲਾ ਲਓ ਨਾ ਤੇ ਉਹ ਕੱਲੀ ਭਾਰੀ ਪੈ ਜਾਂਦੀ ਸਾਰਿਆਂ ਤੇ। ਉਹ ਪੁੱਤਾਂ ਤੋਂ ਵੀ ਵੱਧ ਹੈ।
ਚਾਚੀ ਅਸੀਂ ਤੇ ਦੀ- ਅਸੀਂ ਤੇ ਦੀਦੀ ਦੀ ਗੱਲ ਹੀ ਨਹੀਂ ਕਰਨੇ।
ਤੇ ਉਹ ਤੇ ਮੈਨੂੰ ਉਹਦੇ ਹੁੰਦੇ ਨਾ ਪੁੱਤਰ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਸਿਮਰਨ ਅਸੀਂ ਅਮਨ ਦੀ ਗੱਲ ਕਰਦੇ ਆ ਉਹ ਤੇ ਸਾਡੀ ਧੀ ਹੈ ਉਹਨੇ ਥੋੜੀ ਕੁਛ ਕਰਨਾ ਹੈ।
ਨਾਲੇ ਚਾਚੀ ਜੀ ਤੁਸੀਂ ਇਹ ਵੇਖੋ ਹੁਣ ਉਹਨਾਂ ਦੇ ਘਰ ਰਹਿੰਦੇ ਆ ਉਹ ਤੇ ਉਹਨਾਂ ਨੇ ਉਹਨਾਂ ਦਾ ਸੋਚਣਾ ਵਾ। ਇਹ ਨਹੀਂ ਮੈਂ ਕਹਿੰਦਾ ਕਿ ਤੁਹਾਡਾ ਨਹੀਂ ਸੋਚਣਗੇ ਪਰ ਪਹਿਲਾਂ ਤਾਂ ਉਹਨਾਂ ਦਾ ਹੀ ਸੋਚਣਗੇ ਨਾ ਆਪਣੇ ਘਰ। ਮੈਂ ਤਾਂ ਹੀ ਕਹਿੰਦਾ ਚਾਚੀ ਤੁਸੀਂ ਨਾ ਬੜੇ ਭੋਲੇ ਜੇ ਤੇ ਤੁਸੀਂ ਸੋਚਦੇ ਸਾਹਮਣੇ ਵਾਲਾ ਬੰਦਾ ਵੀ ਉਵੇਂ ਹੀ ਆ।
ਚੱਲ ਕੋਈ ਗੱਲ ਤੂੰ ਹੈਗਾ ਨਾ ਕੋਈ ਧੱਕਾ ਮਾਰੇਗਾ ਤੇ ਤੂੰ ਸਾਂਭ ਲਏਗਾ। ਹੋਰ ਕੀ?
ਅਸੀਂ ਤੇ ਚਾਚੀ ਤੁਹਾਡੇ ਨਾਲ ਹੈਗੇ ਹੀ ਆ।
ਤੂੰ ਤੇ ਫਿਰ ਸਾਂਭੇਗਾ ਹੀ ਨਾ ਤੂੰ ਥੋੜਾ ਮੈਨੂੰ ਆਸ਼ਰਮ ਵਿੱਚ ਛੱਡ ਆਏਗਾ।
ਨਹੀਂ ਨਹੀਂ ਚਾਚੀ ਆ ਕਿਹੋ ਜੀ ਗੱਲ ਕਰਨ ਦੇ ਜੇ।
ਫਿਰ ਹਾਂ
ਅਸੀਂ ਪਾਗਲ ਥੋੜੀ ਉਹ ਪਾਗਲ ਅਸੀਂ ਥੋੜੀ ਪਾਗਲ। ਇਸੇ ਕਰਕੇ ਤਾਂ ਆਪਾਂ ਪਹਿਲਾਂ ਹੀ ਸਤਰਕ ਰਹਿਣਾ ਵੀ ਸਾਡੇ ਨਾਲ ਇਹੋ ਜਿਹੀ ਘਟਨਾ ਘਟੇ ਹੀ ਨਾ ਤੇ ਅਸੀਂ ਆਪਣੀ ਭੈਣ ਨੂੰ ਇੱਧਰ ਉੱਧਰ ਕਰੀਏ ਹੀ ਨਾ ਕਿਉਂ ਕਰੀਏ? ਅਸੀਂ ਜੀਂਦੇ ਆ ਨਾ। ਆਪਾਂ ਸਤਰਕ ਹੀ ਰਹਿਣਾ।
ਚਲੋ ਤੁਸੀਂ ਨਾ ਫਿਕਰ ਕਰਿਆ ਕਰੋ ਜ਼ਿਆਦਾ। ਤੁਸੀਂ ਆਪਣੀ ਸਿਹਤ ਵੱਲ ਧਿਆਨ ਦਿਆ ਕਰੋ ਟੈਨਸ਼ਨ ਨਾ ਲਓ।
ਮੈਂ ਵੱਡੀ ਆ ਮੈਨੂੰ ਫਿਕਰ ਆ ਜਾਂਦਾ ਮੈਂ ਕੀ ਕਰਾਂ?
ਚਲੋ ਤੁਸੀਂ ਬੈਠੋ ਤੇ ਹੁਣ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਵਾਂ। ਪਹਿਲੇ ਤਾਂ ਆਪਾਂ ਪੀਵਾਂਗੇ ਚਾਹ।
ਅੱਛਾ ਤੇ ਨਾਲ ਖਾਵਾਂਗੇ ਮਿੱਠਾ
ਠੀਕ ਹੈ ਮਿੱਠਾ। ਜਾਂ ਫਿਰ ਭੱਜ ਕੇ ਫੜ ਲਿਆ ਭਰਾਵਾ।
ਚਲੋ ਮੈਂ ਮਿੱਠਾ ਲੈ ਕੇ ਆਉਣਾ ਵਾ ਤੁਸੀਂ ਚਾਹ ਪੀਓ।
ਜਾਣਾ ਤੇ ਤੈਨੂੰ ਹੀ ਪੈਣਾ। ਹੀ ਆਹੋ
ਨਾਲ ਇੱਕ ਸਮੋਸਾ ਲੈ ਆਵੀਂ।
ਠੀਕ ਆ।
ਵੇਖ ਇੱਕ ਸਮੋਸਾ ਕੀ ਕਾਦੇ ਵਾਸਤੇ?
ਬੜਾ ਵਾ।
ਦੋ ਦੋ ਸਮੋਸੇ ਲੈ ਕੇ ਆਈ ਤੂੰ। ਤੇ ਤੂੰ ਮੇਰੀ ਗੱਲ ਸੁਣ ਤੂੰ ਜੋ ਖਾਣਾ ਹੈ ਨਾ ਤੂੰ ਉਹ ਲੈ ਕੇ ਆਈ। ਠੀਕ ਹੈ।
ਠੀਕ ਆ ਚਾਚੀ ਤੁਸੀਂ ਚਾਹ ਬਣਾਓ ਤੇ ਮੈਂ ਆ ਗਿਆ ਫਿਰ।
ਬਸ ਠੀਕ ਹੈ ਤੂੰ ਜਾ ਤੇ ਮੈਂ ਬਣਾ ਕੇ ਲਿਆਨੀ ਚਾਹ।
ਗੋਲੀ ਵਾਂਗੂ ਜਾਈ ਤੇ ਗੋਲੀ ਵਾਂਗੂ ਆਈ।
ਆਹੋ। ਗੋਲੀ ਵਾਕੂ ਜਾਈ ਤੇ ਨੇਰੀ ਅੱਖੋਂ ਆਈ।
ਗੋਲੀ ਉਧਰੋਂ ਜਾਈ ਤੇ ਇੱਧਰੋਂ ਗਈ। ਆ ਜਾਣਾ ਉਹਨੇ ਫਟਾਫਟ ਤੂੰ ਧਾਰ ਚਾ ਉੱਠ ਫਿਰ।
ਭੈਣ ਜੀ ਇਹਦਾ ਮੈਨੂੰ ਬੜਾ ਸੁੱਖ ਜੇ ਸਾਹਿਲ ਦਾ
ਇਹ ਬੜੀ ਟੈਨਸ਼ਨ ਕਰਦਾ ਈ ਬੜੀ ਚਿੰਤਾ ਕਰਦਾ ਈ ਤੇਰੀ ਮੇਰੀ ਨਹੀਂ ਉਹ ਕਰਦਾ ਤੇਰੀ ਲੱਗੀ ਰਹਿੰਦੀ ਇਹਨੂੰ ਚੱਤੇ ਪੈਰ।
ਤੁਹਾਡੇ 'ਚ ਤੇ ਮੇਰੇ 'ਚ ਕੋਈ ਫਰਕ ਹੈ?
ਆਂਦੀ ਮੰਮੀ ਤੂੰ ਤੇ ਮੇਰੇ ਕੋਲ ਹੈ ਚਾਚੀ ਉੱਥੇ ਰਹਿੰਦੀ ਟੈਨਸ਼ਨ ਮੈਨੂੰ ਉਹਦੀ ਹੈ ਜ਼ਿਆਦੀ।
ਜੋ ਜੋ ਕੁਛ ਮੇਰਾ ਹੈ ਨਾ ਉਹੀ ਕੁਛ ਤੁਹਾਡਾ ਹੈ। ਕਾਹਦੀ ਟੈਨਸ਼ਨ? ਕੋਈ ਗੱਲ
ਉਹ ਤੈਨੂੰ ਜ਼ਿਆਦਾ ਕਰਦਾ ਮੇਰੇ ਨਾਲੋਂ ਵੀ। ਚਾਚੀ ਹੈ ਨਾ ਤੂੰ ਤਾਂ ਕਰਕੇ ਤੂੰ ਵੀ ਉਹਨੂੰ ਤੇ ਕਿੰਨਾ ਪਿਆਰ ਕਰਦੀ ਹੈ ਤਾਂ ਉਹ ਤੇਰੇ ਨਾਲ ਕਰਦਾ ਮੇਰੇ ਨਾਲ ਤਾਂ ਜਿਹੜਾ ਕਰਨਾ ਉਹ ਕਰਦਾ ਹੀ ਕਰਦਾ।
ਨਾ ਬਿਲਕੁਲ ਜੀ, ਕੋਈ ਗੱਲ ਨਹੀਂ। ਬੈਠੋ ਤੁਸੀਂ ਮੈਂ ਤੁਹਾਡੀ ਚਾਹ ਬਣਾ ਕੇ ਲਿਆਵਾਂ ਜੀ। ਆਹ। ਸੰਤਰਾ ਛਿੱਲ ਕੇ ਦਿਆਂ ਜੀ?
ਨਹੀਂ ਨਹੀਂ ਸੰਤਰਾ ਨਹੀਂ ਖਾਣਾ ਖਾਂਸੀ ਬੜੀ ਆਉਂਦੀ ਪਈ ਬਹੂ।
ਅੱਛਾ ਚਲੋ ਫਿਰ ਮੈਂ ਚਾਹ।
ਹੂੰ। ਵੇਖ ਕਿੱਡੀ ਹੈਗੀ ਆ। ਉੱਤੋਂ ਦੀ ਵੱਲ ਆਈ ਮੈਂ ਤੇ ਡੱਬਾ ਦੇਣ ਜਾਣਾ ਸੀ। ਇੱਥੇ ਬੈਠੀ ਨੂੰ ਕੁਛ ਪਤਾ ਨਹੀਂ ਡੱਬਾ ਕਹਿਣ ਡਈ ਆ ਵੱਡੀ ਡੱਬੇ ਵਾਲੀ ਏ। ਇਹਨੂੰ ਸਮਝ ਨਹੀਂ ਹੈਗੀ ਕੁਛ ਇਹਨੇ ਇਸ ਤਰ੍ਹਾਂ ਹੀ ਲੁੱਟੀ ਜਾਣਾ। ਮਗਰ ਅਸੀਂ ਇਹਨੂੰ ਲੁੱਟਣ ਨਹੀਂ ਦੇਣਾ ਅਸੀਂ ਖੁਦ ਲੁੱਟਣਾ। ਮੇਰੇ ਮੁੰਡਾ ਅੱਗੇ ਲੱਗੂਗਾ ਜਿਹੜੀ ਕੋਈ ਚੀਜ਼ ਪਹਿਲਾਂ ਮੇਰਾ ਮੁੰਡਾ ਲਊਗਾ ਫਿਰ ਇਹਨੂੰ ਕੋਈ ਲੁੱਟੂਗਾ। ਅਸੀਂ ਲੁੱਟਣ ਹੀ ਨਹੀਂ ਦੇਣਾ ਕਿਸੇ ਨੂੰ। ਵੱਡੀ ਇਹ ਬਣੀ ਫਿਰਦੀ ਹੈਗੀ ਚੌਧਰਾਣੀ। ਸਾਡਾ ਵੀ ਓਨਾ ਹੀ ਹੱਕ ਆ। ਜ਼ਮੀਨ ਤੇ ਚੜ ਗਈ ਹੁਣ ਲੱਖਾਂ ਤੇ। ਹੁਣ ਵੇਖੀ ਤੂੰ ਗੋਲੀਆਂ ਪੱਕੀਆਂ ਕਹਿਣਾ ਪੁੱਤ ਖੇਡ ਹੁਣ ਤੂੰ ਰੱਜ ਰੱਜ ਖੇਡ ਜੋ ਮਰਜ਼ੀ ਕਰ ਐਸ਼ ਲੈ।
ਮੇਰੀ ਇੱਕ ਗੱਲ ਸੁਣੋ।
ਹੂੰ।
ਤੁਸੀਂ ਕੀ ਆਖੀ ਜਾਂਦੇ ਸੀ ਸ਼ੰਮੀ ਨੂੰ ਦੁਕਾਨ ਦਾ? ਮੈਂ ਤੇ ਇੰਨੇ ਸਾਲ ਹੋ ਗਏ ਆਈ ਨੂੰ ਮੈਂ ਤਾਂ ਕੋਈ ਦੁਕਾਨ ਨਹੀਂ ਤੁਹਾਡੀ ਵੇਖੀ। ਤੁਸੀਂ ਝੂਠ ਹੀ ਝੂਠ ਬੋਲੀ ਜਾਣ ਡਏ ਹੋ।
ਮੇਰੀ ਗੱਲ ਸੁਣ ਆਪਣੇ ਨਾਲ ਮਤਲਬ ਰੱਖ ਤੂੰ ਅਸੀਂ ਜੋ ਮਰਜ਼ੀ ਕਰਦੇ ਰਹੀਏ। ਤੂੰ ਨਾ ਵਿੱਚ ਟੰਗ ਨਾ ਅੜਾਇਆ ਕਰ ਹਰ ਗੱਲ ਦੇ ਉੱਤੇ।
ਮੇਰੀ ਇੱਕ ਗੱਲ ਸੁਣੋ ਤੁਹਾਨੂੰ ਨਾ- ਤੁਹਾਡੀ ਪਤਾ ਕਿੰਨੀ ਇੱਜ਼ਤ ਕਰਦੀ ਆ ਉਹ? ਤੁਸੀਂ ਲੈ ਜੋ ਕੁਛ ਆ ਕੁਛ ਤੁਹਾਡਾ ਵੇਖੂਗੀ ਵੀ ਤੁਸੀਂ ਵੀ ਨਾਲ ਹੀ ਰਲੇ ਜੇ ਉਹਨਾਂ ਦੇ ਤੇ ਕੀ ਇਮੇਜ ਰਹਿ ਜੂਗੀ ਤੁਹਾਡੀ ਉਹਦੇ ਪ੍ਰਤੀ?
ਤੇ ਕਰ ਕਰਦੀ ਆ ਤੇ ਫੇਰ? ਮੇਰੀ ਗੱਲ ਸੁਣ ਲਾ ਉਹਨੂੰ ਕੁਛ ਪਤਾ ਨਹੀਂ ਹੈਗਾ ਤੇ ਮੈਂ ਤੇਰੇ ਤੋਂ ਨਾ ਕੋਈ ਪਤਾ ਤੇਰੇ ਤੋਂ ਕੋਈ ਗੱਲ ਪਤਾ ਨਹੀਂ ਲੱਗਣੀ ਚਾਹੀਦੀ ਉਹਨੂੰ।
ਕੀ ਨਹੀਂ ਪਤਾ ਕਿੰਨੇ ਦਿਨਾਂ ਉਹਨੂੰ ਪਤਾ ਲੱਗੂਗਾ? ਐਂਡ ਤੇ ਤੈਨੂੰ ਪਤਾ ਲੱਗੂਗਾ ਹੀ ਨਾ ਜੋ ਕੁਛ ਤੁਸੀਂ ਕਰਦੇ ਫਿਰਦੇ ਹੋ।
ਤੂੰ ਨਾ ਬਹੁਤੀ ਚਤਰਾਈ ਨਾ ਮਾਰ ਆਪਣੇ ਆਪ ਦਾ ਮਤਲਬ ਰੱਖ।
ਮੈਂ ਤੇ ਤੁਹਾਨੂੰ ਇਹੀ ਸਮਝਾਉਣ ਡਈ ਸੀ ਕਿ ਤੁਸੀਂ ਮੰਮੀ ਤੇ ਚਲੋ ਜੋ ਕਰਦੇ ਆ ਕਰਦੇ ਆ। ਤੁਸੀਂ ਤੇ ਨਾ ਘੱਟੋ ਘੱਟ ਆ ਕੁਛ ਕਰੋ। ਤੁਸੀਂ ਤੇ ਸੱਚੇ ਰਹੋ ਨਾ।
ਮੈਂ ਸੱਚਾ ਹੀ ਹਾਂ। ਜੋ ਮੈਂ ਕਰਨਾ ਠੀਕ ਹੀ ਕਰਨਾ ਤੂੰ ਵਿੱਚ ਟੰਗ ਨਾ ਅੜਾਇਆ ਕਰ ਹਰ ਕੰਮ ਦੇ ਵਿੱਚ।
ਪਤਾ ਨਹੀਂ ਤੁਸੀਂ ਕੀ ਠੀਕ ਕਰਨ ਡਏ ਹੋ ਮੈਨੂੰ ਤੇ ਕੋਈ ਸਮਝ ਨਹੀਂ ਆਉਂਦੀ।
ਤੇ ਨਾਲੇ ਆਪਣੇ ਨਾਲ ਮਤਲਬ ਰੱਖ ਅਸੀਂ ਆਪੇ ਵੇਖ ਲਾਂਗੇ ਸ਼ੰਮੀ ਨੂੰ ਕਿੱਦਾਂ ਹੈਂਡਲ ਕਰਨਾ ਵਾ। ਤੇ ਨਾਲੇ ਮੇਰੀ ਗੱਲ ਸੁਣ ਲੈ ਇੱਕ ਅੱਗੇ ਤੇ ਤੂੰ ਸਾਈਨ ਕਰ ਰਹੀ ਆ ਨਾ ਉੱਥੇ ਜਾਇਦਾਦ ਦੇ। ਤੇ ਹੁਣ ਕੋਰਟ 'ਚ ਕੇਸ ਕਰਕੇ ਨਾ ਆਪਣੀ ਜਾਇਦਾਦ ਵਾਪਸ ਲੈ ਲਾ।
ਜਾਇਦਾਦ ਵਾਪਸ ਲੈ ਲਾ। ਉਹ ਤੇ ਮੈਂ ਹੁਣ ਸਾਈਨ ਕਰ ਦਿੱਤੇ ਆ ਹੁਣ ਮੈਂ ਕਿੱਦਾਂ ਵਾਪਸ ਲੈ ਲੂੰਗੀ?
ਕਰ ਦਿੱਤੇ ਆ ਨਾ ਉਹਦਾ ਵੀ ਹੱਲ ਹੈਗਾ ਮੈਂ ਕਰ ਲਿਆ ਪਤਾ ਵਕੀਲ ਨੇ ਮੈਨੂੰ ਦੱਸ ਦਿੱਤਾ ਵਾ। ਤੇ ਤੈਨੂੰ ਕੋਰਟ 'ਚ ਜਾਣਾ ਪੈਣਾ ਵਾ ਤੇ ਕੋਰਟ 'ਚ ਕਰ ਕੇਸ ਕਰ ਉਹਨਾਂ ਦੇ ਆਪਣੇ ਘਰਦਿਆਂ ਦੇ ਤੇ ਆਪਣੀ ਜਾਇਦਾਦ ਦਾ ਹਿੱਸਾ ਜਿਹੜਾ ਤੇਰਾ ਬਣਦਾ ਆਪਣਾ ਵਾਪਸ ਲੈ।
ਕੀ ਹੱਲ ਆ? ਹਿੱਸਾ ਤਾਂ ਮੈਂ ਕੋਰਟ 'ਚ ਕਰ ਸਕਦੀ ਆ ਕਿ ਉਹਨਾਂ ਨੇ ਜ਼ਬਰਦਸਤੀ ਕੁਛ ਕੀਤਾ ਹੋਵੇ। ਮੈਂ ਆਪਣੀ ਮਰਜ਼ੀ ਨਾਲ ਸਾਈਨ ਕੀਤੇ ਆ। ਇਹਦੇ ਵਿੱਚ ਕੋਰਟ ਕੁਛ ਨਹੀਂ ਕਰ ਸਕਦੀ ਜਿੰਨਾ ਚਿਰ ਮੇਰੀ ਸਹਿਮਤੀ ਆ।
ਤੇ ਤੇਰੀ ਮਰਜ਼ੀ ਮੁਰਜ਼ੀ ਨਹੀਂ ਇੱਥੇ ਚੱਲਣੀ ਇੱਥੇ ਚੱਲਣੀ ਮੇਰੀ ਮਰਜ਼ੀ। ਤੈਨੂੰ ਮੈਂ ਫੇਰ ਸਮਝਾਉਣ ਡਿਆ ਈ। ਚੁੱਪ ਕਰਕੇ ਨਾ ਮੇਰੇ ਨਾਲ ਜਾ ਕੇ ਤੇ ਵਕੀਲ ਨੂੰ ਮਿਲ ਲਾ।
ਇਦਾਂ ਦਾ ਕੁਛ ਨਹੀਂ ਹੋਣਾ। ਜੋ ਮੈਂ ਉੱਥੇ ਕਰ ਆਈ ਆ ਨਾ ਬਸ ਕਰ ਆਈ ਆ। ਤੁਹਾਡੀ ਕੋਈ ਮਰਜ਼ੀ ਨਹੀਂ ਚੱਲਣੀ। ਹਾਂ ਤੁਹਾਡੀ ਮਰਜ਼ੀ ਨਾਲ ਮੈਂ ਇੱਥੇ ਚੱਲਣ ਡਈ ਆ ਨਾ ਜਿੱਦਾਂ ਕਹਿੰਦੇ ਉਹ ਕਰਦੀ ਆ। ਉਹ ਮੇਰੇ ਮੈਂ ਭੈਣ ਭਰਾ ਦੀ ਮਰਜ਼ੀ ਆ ਉੱਥੇ। ਉਹਨਾਂ ਦੀ ਜਾਇਦਾਦ ਤੇ ਤੁਹਾਡਾ ਕੋਈ ਹੱਕ ਨਹੀਂ ਬਣਦਾ।
ਫਿਰ ਤੈਨੂੰ ਮੈਨੂੰ ਜ਼ਿਆਦਾ ਲੋਨ ਦੇਣਾ ਹੀ ਪੈਣਾ ਫਿਰ ਜਾਪਦਾ ਮੈਨੂੰ। ਹੱਕ ਨਹੀਂ ਬਣਦਾ ਇੱਥੇ। ਮੇਰੀ ਇੱਕ ਗੱਲ ਸੁਣ ਲਾ। ਵਕੀਲ ਕੋ ਜਾ ਕੇ ਨਾ ਤੇ ਇੰਨਾ ਕਹਿ ਦੇ ਵੀ ਮੇਰੇ ਕੋਲ ਨਾ ਘਰਦਿਆਂ ਨੇ ਧੋਖੇ ਨਾਲ ਸਾਈਨ ਕਰਾਏ ਆ ਤੇ ਮੈਂ ਆਪਣੀ ਜਾਇਦਾਦ ਵਾਪਸ ਲੈਣੀ ਆ। ਸੁਣਦਾ ਕਿ ਨਹੀਂ ਸੁਣਦਾ ਹੁਣ ਤੈਨੂੰ?
ਮੈਨੂੰ ਕੁਛ ਨਹੀਂ ਸੁਣਦਾ। ਮੈਂ ਨਾ ਜਾਣਾ ਵਕੀਲ ਵਕੂਲ ਕੋ ਕਿਸੇ ਕੋ। ਮੈਂ ਆਪਣੀ ਮਰਜ਼ੀ ਨਾਲ ਸਾਈਨ ਕੀਤੇ ਆ।
ਮੇਰੀ ਮੈਨੂੰ ਜਾਪਦਾ ਫਿਰ ਤੇਰੇ ਨਾਲ ਨਾ ਉਹ ਵਤੀਰਾ ਕਰਨਾ ਪੈਣਾ ਵਾ, ਜੋ ਮੈਂ ਪਹਿਲੇ ਕਰਦਾ ਸੀ। ਤੈਨੂੰ ਨਾ ਪੰਜਾਬੀ ਸਮਝ ਨਹੀਂ ਲੱਗਣੀ ਮੈਂ ਬੜੇ ਪਿਆਰ ਨਾਲ ਤੈਨੂੰ ਸਮਝਾਉਣ ਦਿਆਂ ਸੀ ਤੇ ਸਮਝ ਜਾ ਚੰਗੀ ਰਹੇਂਗੀ।
ਉਹ ਵਤੀਰੇ ਨਾ ਤੁਸੀਂ ਪਹਿਲੇ ਕਰਦੇ ਸੀ ਹੁਣ ਨਹੀਂ ਕੁਛ ਵੀ ਇਦਾਂ ਦਾ ਕਰ ਸਕਦੇ ਮੇਰੇ ਨਾਲ ਤੁਸੀਂ।
ਕਿਉਂ? ਕਰ ਕਿਉਂ ਨਹੀਂ ਸਕਦਾ ਹੈ? ਕਰ ਕਿਉਂ ਨਹੀਂ ਸਕਦਾ ਦੱਸ? ਜਾਣਾ ਕਿ ਨਹੀਂ ਜਾਣਾ ਵਕੀਲ ਕੋ ਜਾਣਾ ਪੈਣਾ ਤੈਨੂੰ।
ਕਿਹਾ ਨਾ ਨਹੀਂ ਜਾਣਾ।
ਤੈਨੂੰ ਨਾ ਇਹ ਗੱਲ ਮੇਰੀ ਸੁਣ ਲਾ ਮੈਂ ਤੈਨੂੰ ਨਾ ਫੇਰ ਇੱਕ ਵਾਰੀ ਪਿਆਰ ਨਾਲ ਕਹਿਤਾ ਸੀ ਮੁੜ ਕੇ ਨਾ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ ਈ। ਤੈਨੂੰ ਮੈਂ ਦੱਸ ਦਿੱਤੀ ਗੱਲ ਤੇ ਚੁੱਪ ਕਰਕੇ ਬੰਦਿਆਂ ਵਾਂਗੂ ਤਿਆਰ ਹੋ ਜੀ ਜਦੋਂ ਮੈਂ ਕਹੂੰਗਾ।
ਦਿਮਾਗ ਖਰਾਬ ਹੋ ਗਿਆ ਹੈ ਬੰਦੇ ਦਾ। ਮੈਂ ਸਮਾਂ ਪਿਆਰ ਨਾਲ ਸਮਝਾਉਂਦੀ ਪਈ ਆ ਕਿ ਚੱਲ ਤੁਸੀਂ ਨਾ ਉਹਦੇ ਅਮ, ਅੱਖਾਂ ਦੇ ਸਾਹਮਣੇ ਬੁਰੇ ਬਣੋ ਪਰ ਨਾ ਇਹ ਬੰਦੇ ਨੇ ਨਹੀਂ ਹਟਣਾ। ਇਹ ਸਾਰੇ ਰਲੇ ਇੱਕੋ ਜਿਹੇ ਹੀ ਆ। ਜੋ ਮਰਜ਼ੀ ਇਹਨਾਂ ਨੂੰ ਸਮਝਾਈ ਜਾਓ। ਕੋਰਟ 'ਚ ਚਲੋ ਇਹਦੇ ਨਾਲ। ਕੋਰਟ 'ਚ ਜਾਂਦੀ ਮੇਰੀ ਜੁੱਤੀ।